ਅੱਜ ਇਸ ਗ੍ਰੰਥੀ ਸਿੰਘ ਦੇ ਪਰਿਵਾਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਨੇ ਕਿ ਪਰਿਵਾਰ ਰੋਟੀ ਤੋਂ ਵੀ ਆਤਰੇ। ਜਿਹੜੇ ਘਰ ਵਿੱਚ ਮੈਂ ਖੜਾ, ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਹੈ, ਇਹ ਘਰ ਵੀ ਕਿਰਾਏ ਤੇ ਹੈ।
ਗ੍ਰੰਥੀ ਸਿੰਘ ਹੀ ਡਿਊਟੀ ਲਾਉਣੀ ਗਏ ਸੀ, ਚਾਰ ਤੋਂ ਛੇ ਡਿਊਟੀ ਲਾ ਲਈ ਆ।
ਹੂੰ।
ਡਿਊਟੀ ਲਾ ਕੇ ਡਿੱਗ ਪਏ ਆ।
ਡਿਊਟੀ ਲੱਗ ਗਈ।
ਹਾਂਜੀ, ਮੁੜ ਕੇ ਨਹੀਂ ਉੱਠੇ। ਰੱਬ ਦਾ ਦਿੱਤਾ ਸਭ ਕੁਝ ਹੈਗਾ ਸੀ, ਪੈਲੀ ਵੀ ਹੈਗੀ ਸੀ, ਕੋਠੀਆਂ ਵਾਲੇ ਹਾਂ, ਸਭ ਕੁਝ ਹੈਗਾ ਸੀ।
ਹੂੰ।
ਪਰ ਪਤਾ ਨਹੀਂ ਇਹਨਾਂ ਦੇ ਬਿਮਾਰ ਹੋਣ ਦੇ ਵਿੱਚ ਮੁੜ ਕੇ ਸਭ ਕੁਝ ਹੀ ਵਿਕ ਵਿਕਾ ਗਿਆ।
ਅਟੈਕ ਹੋਣ ਤੋਂ ਬਾਅਦ ਫਿਰ ਉਹਨਾਂ ਦੀ ਮੌਤ ਹੋ ਗਈ।
ਹਾਂਜੀ, ਮੰਜੇ ਤੇ ਛੇ ਦਿਨ ਮੰਜੇ ਤੇ ਪਏ ਰਹੇ ਆ ਤੇ ਇੱਕ ਪਾਸਾ ਮਾਰਿਆ ਗਿਆ ਸੀ ਤੇ ਬਾਅਦ ਵਿੱਚ ਰੋਟੀ ਪਾਣੀ ਵੀ ਛੱਡ ਦਿੱਤਾ ਸੀ ਛੇਆਂ ਦਿਨਾਂ ਦੇ ਵਿੱਚ ਵਿੱਚ।
ਹੂੰ। ਹੂੰ।
ਸਾਡੇ ਕੋਲ ਵੀ ਆਪਣੀ ਤਿੰਨ ਕਿੱਲੇ ਹੈਗੇ ਸੀ।
ਹੂੰ।
ਹੈਗਾ ਸਭ ਕੁਝ ਹੀ, ਥਾਂ ਵੀ ਬਥੇਰਾ ਸੀ, ਬਹੁਤ ਜ਼ਿਆਦਾ ਹੈਗਾ ਸੀ।
ਹੂੰ।
ਪਰ ਜੋ ਰੱਬ ਨੇ ਜਿੱਥੇ ਰੱਖਣਾ ਹੋਵੇ ਰਹਿਣਾ ਪੈਂਦਾ।
ਫਿਰ ਉਹ ਸਾਰਾ ਉਹਨਾਂ ਦੀ ਬਿਮਾਰੀ ਤੇ ਲੱਗ ਗਿਆ।
ਹਾਂਜੀ।
ਪੈਲੀ ਵੀ ਵਿਕ ਗਈ ਤੇ ਘਰ ਬਾਰ ਵੀ ਵਿਕ ਗਿਆ।
ਹਾਂ, ਪੈਲੀ ਬੰਨਾ ਵੀ ਹਾਂਜੀ, ਕੁਝ ਬਿਮਾਰੀ ਤੇ ਲੱਗ ਗਿਆ। ਇਸ ਤਰ੍ਹਾਂ ਹੀ ਪਤਾ ਨਹੀਂ ਲੱਗਾ ਜਦੋਂ ਪੁੱਠੀ ਕਿਹਦਾ, ਹਰ ਇੱਕ ਦਾ ਜੀ ਕਰਦਾ ਚੰਗਾ ਖਾਣ ਪੀਣ ਨੂੰ, ਆਪਣਾ ਘਰ ਬਾਰ ਹੋਵੇ।
ਹੂੰ।
ਜੀ ਨਹੀਂ ਕਰਦਾ ਵੀਡੀਓ ਦੇ ਵਿੱਚ ਵੀ ਵੀਡੀਓ ਪਾਉਣ ਨੂੰ, ਪਰ ਮਜਬੂਰੀ ਹੈ, ਬੱਚੇ ਆ।
ਸੰਗਤ ਕੋਲੋਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੋ ਕਰਦੀ ਹਾਂ, ਇੱਕ ਤੇ ਮੇਰੀ ਵੀ ਮਾਲੀ ਸਹਾਇਤਾ ਤੇ ਇੱਕ ਮੈਂ ਵੀ ਜਿਹੜਾ ਆਪਣੇ ਬੱਚਿਆਂ ਨੂੰ ਪੜ੍ਹਾ ਸਕਾਂ, ਉਹਨਾਂ ਨੂੰ ਆਪਦੇ ਕੰਮਾਂ ਕਾਰਾਂ ਤੇ ਲਾ ਸਕਾਂ, ਤੇ ਦੂਜਾ ਮੈਨੂੰ ਆਪਣਾ ਘਰ ਚਾਹੀਦਾ। ਮੈਂ ਕਿਰਾਏ ਤੇ ਰਹਿੰਦੀ ਹਾਂ।
ਹੂੰ।
ਤੇ ਇਹ ਵੀ ਉਹਨਾਂ ਨੇ ਮਾਰਚ ਦੇ ਵਿੱਚ ਸ਼ਾਇਦ ਮਾਲਕ ਮਕਾਨ ਨੇ ਆ ਜਾਣਾ ਹੈ ਤੇ ਉਹਨਾਂ ਨੇ ਠਾ ਦੇਣਾ ਮੈਨੂੰ।
ਹੂੰ। ਸੋ ਦੋਸਤੋ, ਅੱਜ ਦੀ ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਇੱਕ ਗ੍ਰੰਥੀ ਸਿੰਘ ਦੇ ਘਰ ਖੜਾ ਮੈਂ, ਤੇ ਗ੍ਰੰਥੀ ਸਿੰਘ ਨੇ ਲੰਮੇ ਸਮੇਂ ਤੋਂ ਸੇਵਾ ਨਿਭਾਈ। ਗ੍ਰੰਥੀ ਸਿੰਘ ਦੀ ਪਾਠੀ ਦੀ ਸੇਵਾ ਕਰਦੇ ਸਨ, ਘਰ ਘਰ ਜਾ ਕੇ ਪਾਠ ਕਰਦੇ ਨੇ, ਪੱਕੀ ਡਿਊਟੀ ਕਿਤੇ ਨਹੀਂ ਸੀ। ਤੇ ਅਚਾਨਕ ਗ੍ਰੰਥੀ ਸਿੰਘ ਦੀ ਬਿਮਾਰੀ ਦੇ ਨਾਲ ਮੌਤ ਹੋ ਜਾਂਦੀ ਹੈ। ਬਿਮਾਰ ਹੋਏ ਗ੍ਰੰਥੀ ਸਿੰਘ ਕਦੀ ਇਹ ਵੀ ਪਰਿਵਾਰ ਜਿਹੜਾ ਪੈਲੀ ਬੰਨੇ ਵਾਲਾ ਸੀ, ਪੈਲੀ ਵੀ ਸੀ, ਘਰ ਵੀ ਹੋਵੇਗਾ, ਤਾਂ ਸਾਰਾ ਕੁਝ ਗ੍ਰੰਥੀ ਸਿੰਘ ਦੀ ਬਿਮਾਰੀ ਤੇ ਲੱਗਣ ਤੋਂ ਬਾਅਦ ਅੱਜ ਇਸ ਗ੍ਰੰਥੀ ਸਿੰਘ ਦੇ ਪਰਿਵਾਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਨੇ ਕਿ ਪਰਿਵਾਰ ਰੋਟੀ ਤੋਂ ਵੀ ਆਤਰੇ। ਜਿਹੜੇ ਘਰ ਵਿੱਚ ਮੈਂ ਖੜਾ, ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਹੈ, ਇਹ ਘਰ ਵੀ ਕਿਰਾਏ ਤੇ ਹੈ। ਸੋ ਆਪਾਂ ਅ, ਸਾਡੀ ਨਾ ਕੋਈ ਐਨ ਜੀ ਓ ਹੈ, ਨਾ ਹੀ ਅਸੀਂ ਕੋਈ ਅ, ਸੇਵਾ ਸੁਸਾਇਟੀ ਚਲਾਉਂਦੇ ਹਾਂ। ਅਸੀਂ ਤਾਂ ਸਿਰਫ ਇੱਕ ਇਨਸਾਨੀਅਤ ਦੇ ਨਾਤੇ ਇਸ ਪਰਿਵਾਰ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ। ਬਹੁਤ ਵੱਡੀ ਗੱਲ ਇਹ ਆ ਕਿ ਗ੍ਰੰਥੀ ਸਿੰਘਾਂ ਨੂੰ ਜਾਂ ਪਾਠੀ ਸਿੰਘਾਂ ਨੂੰ ਬਹੁਤੇ ਪੈਸੇ ਨਹੀਂ ਬਣਦੇ। ਹੁਣ ਜੇ ਅਖੰਡ ਪਾਠ ਦੀ ਵੀ ਡਿਊਟੀ ਕੋਈ ਨਿਭਾਉਂਦਾ ਹੈ ਤੇ ਤਿੰਨ ਦਿਨ ਅਗਲੇ ਦੇ ਘਰ ਰਹਿਣਾ ਤੇ ਪੈਸੇ ਕਿੰਨੇ ਬਣਦੇ? ਛੇ ਜਾਂ ਸੱਤ ਸੌ ਰੁਪਈਆ। ਤੇ ਇਸ ਤਰੀਕੇ ਦੇ ਨਾਲ ਪਾਠੀ ਸਿੰਘਾਂ ਦਾ ਜਿਹੜਾ ਨਾ ਬਹੁਤ ਬੁਰੇ ਹਾਲਾਤ ਨੇ ਘਰਾਂ ਦੇ। ਤਾਂ ਜੋ ਅੱਜ ਆਪਾਂ ਇਸੇ ਤਰ੍ਹਾਂ ਦਾ ਇੱਕ ਪਰਿਵਾਰ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਪਾਠੀ ਸਿੰਘ ਦੀ ਮੌਤ ਹੋਣ ਤੋਂ ਬਾਅਦ ਪਰਿਵਾਰ ਜਿਹੜਾ ਬਿਲਕੁਲ ਹੀ ਰੋਟੀ ਤੋਂ ਵੀ ਆਤਰ ਹੈ, ਤੇ ਅੱਜ ਆਪਾਂ ਉਸ ਪਰਿਵਾਰ ਦੀ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਸੰਗਤ ਦੇ ਰੂਬਰੂ ਗੱਲ ਰੱਖੀ ਜਾਵੇ ਉਹਨਾਂ ਦੀ, ਤਾਂ ਜੋ ਇਹਨਾਂ ਇਸ ਪਰਿਵਾਰ ਦੀ ਕੋਈ ਨਾ ਕੋਈ ਮਦਦ ਹੋ ਸਕੇ। ਤੋ ਆਪਣੇ ਨਾਲ ਗ੍ਰੰਥੀ ਸਿੰਘ ਦੇ ਧਰਮ ਪਤਨੀ ਮੌਜੂਦ ਨੇ, ਆਪਾਂ ਕਰਦੇ ਹਾਂ ਗੱਲਬਾਤ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਸਰਬਜੀਤ ਕੌਰ।
ਤੇ ਗ੍ਰੰਥੀ ਸਿੰਘ ਦਾ ਕੀ ਨਾਂ ਸੀਗਾ?
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ।
ਹਾਂਜੀ।
ਕਿੰਨਾ ਸਮਾਂ ਉਹਨਾਂ ਨੇ ਪਾਠੀ ਦੀ ਸੇਵਾ ਨਿਭਾਈ?
ਬਹੁਤਾ ਸਮਾਂ ਪਾਠੀ ਦੀ ਸ- ਅਹ ਨਿਭਾਉਂਦੇ ਰਹੇ ਆ, ਸੇਵਾ ਕਰਦੇ ਰਹੇ ਆ, ਲੋਕਲ ਸੀ, ਪਰ ਕੁਛ ਬਣਦਾ ਨਹੀਂ ਸੀ ਤੇ ਮਸਾਂ ਹੀ ਟਾਈਮ ਪਾਸ ਹੁੰਦਾ ਸੀ।
ਹੂੰ ਮਤਲਬ ਖੁੱਲਾ, ਮਤਲਬ ਘਰਾਂ ਦੇ ਵਿੱਚ ਹੀ ਪਾਠ ਕਰਦੇ, ਪੱਕੀ ਡਿਊਟੀ ਕਿਤੇ ਨਹੀਂ ਸੀ?
ਨਹੀਂ, ਪੱਕੀ ਕਿਤੇ ਨਹੀਂ ਡਿਊਟੀ ਹੈਗੀ।
ਹੂੰ ਵਧੀਆ ਗੁਜ਼ਾਰਾ ਚੱਲਦਾ ਸੀ ਉਦੋਂ?
ਹਾਂਜੀ। ਹਾਂਜੀ, ਹੋ ਹੀ ਜਾਂਦਾ ਸੀ ਟਾਈਮ ਪਾਸ।
ਹੂੰ ਤੇ ਪ- ਤੁਹਾਡਾ ਪੁਰਾਣਾ ਘਰ ਕੋਈ ਗ੍ਰੰਥੀ ਸਿੰਘ ਦੇ ਕੋਲ ਕੋਈ ਘਰ ਨਹੀਂ ਸੀਗਾ ਉਦੋਂ ਵੀ?
ਨਹੀਂ ਹੈਗਾ ਸੀ।
ਉਦੋਂ ਵੀ ਕਿਰਾਏ ਤੇ ਹੀ ਸੀ?
ਹਾਂਜੀ, ਕਿਰਾਏ ਤੇ।
ਹੂੰ
ਕਿੰਨਾ ਚਿਰ ਨੌਸ਼ਹਿਰੇ ਡਿਊਟੀ ਕਰਦੇ ਆਏ, ਖੜੇ ਦੇ ਖਾਲਸਾ ਗੁਰਦੁਆਰੇ, ਉੱਥੇ ਵੀ ਪ੍ਰਸ਼ਾਦ ਦੀ ਡਿਊਟੀ ਕਰਦੇ ਸੀ, ਪੱਕੀ ਕੋਈ ਡਿਊਟੀ ਨਹੀਂ ਸੀ ਹੈਗੀ।
ਹੂੰ
ਹਾਂਜੀ, ਉੱਥੇ ਵੀ ਉਹਨਾਂ ਨੇ ਸਾਨੂੰ ਆਖਿਆ ਤੁਹਾਨੂੰ ਥਾਂ ਮੁੜ ਕੇ ਮਿਲਿਆ ਕੁਛ ਵੀ ਨਹੀਂ, ਫਿਰ ਅਸੀਂ ਇੱਥੇ ਸ਼ਹਿਰ 'ਚ ਪੱਟੀ ਆ ਗਏ।
ਹੂੰ
ਬਣਦਾ ਕੁਛ ਵੀ ਨਹੀਂ ਸੀ, ਥੋੜ੍ਹੇ ਪੈਸੇ ਹੀ, ਕੁਛ ਵੀ ਨਹੀਂ ਸੀ ਬਣਦਾ।
ਹੂੰ
ਉੱਥੋਂ ਹੀ ਲੰਗਰ ਪਾਣੀ ਛਕੀਦਾ ਸੀ, ਉੱਥੇ ਸਾਰਾ ਕੁਛ ਰਾਤ ਦਿਨ ਦੀ ਰੋਟੀ ਆਉਂਦੀ ਸੀ ਨੌਸ਼ਹਿਰੇ ਰਹਿੰਦੇ।
ਹੂੰ ਜਿੱਦਾਂ ਪਿੱਛੇ ਤੁਸੀਂ ਦੱਸਿਆ ਵੀ ਅ, ਲੰਮੇ ਸਮੇਂ ਉਹ ਬਿਮਾਰ ਰਹੇ ਹਨਾ, ਤੇ ਤੁਹਾਡੇ ਕੋਲ ਪੈਲੀ ਵੀ ਹੈਗੀ ਸੀ ਨਾ, ਤੁਸੀਂ ਦੱਸਿਆ ਸੀਗਾ।
ਹਾਂਜੀ। ਹਾਂਜੀ, ਰੱਬ ਦਾ ਦਿੱਤਾ ਸਭ ਕੁਛ ਹੈਗਾ ਸੀ, ਪੈਲੀ ਵੀ ਹੈਗੀ ਸੀ, ਕੋਠੀਆਂ ਵਾਲੇ ਹਾਂ, ਸਭ ਕੁਛ ਹੈਗਾ ਸੀ, ਪਰ ਪਤਾ ਨਹੀਂ ਇਹਨਾਂ ਦੇ ਬਿਮਾਰ ਹੋਣ ਦੇ ਵਿੱਚ ਮੁੜ ਕੇ ਸਭ ਕੁਛ ਹੀ ਵਿਕ ਵਕਾ ਗਿਆ।
ਹੂੰ ਸਾਰਾ ਉਹ ਇਹਨਾਂ ਦੀ ਬਿਮਾਰੀ ਤੇ ਲੱਗ ਗਿਆ।
ਹਾਂਜੀ ਹਾਂਜੀ।
ਅਸਲ ਦੇ ਵਿੱਚ ਇਹਨਾਂ ਨੂੰ ਹੋਇਆ ਕਿਸੇ ਬਿਮਾਰੀ ਕਿਸ ਦੀ, ਕਿਸ ਚੀਜ਼ ਦੀ?
ਪਹਿਲੋਂ ਤੇ ਉਸ ਤਰ੍ਹਾਂ ਵੀ ਬਿਮਾਰ ਰਹਿੰਦੇ ਸੀ, ਚੂਲੇ ਦੇ ਉੱਤੇ ਜ਼ਖਮ ਹੋ ਗਿਆ ਸੀ, ਉਹ ਮੁੜ ਕੇ ਪਾੜ ਗਿਆ, ਉਹ ਬਸ ਪਾੜਦਾ ਗਿਆ, ਉਹ ਟੋਏ ਪੈਂਦੇ ਗਏ ਚੂਲੇ ਦੇ ਵਿੱਚ, ਮੁੜ ਕੇ ਬਸ ਲੰਮੇ ਸਮੇਂ ਤੋਂ ਬਕ- ਬਿਮਾਰ ਹੀ ਚੱਲਦੇ ਰਹੇ ਆ।
ਹੂੰ
ਬਾਅਦ ਵਿੱਚ ਇਹ ਅਟੈਕ ਆਇਆ ਤੇ ਉਦੋਂ ਤੇ ਕੁਝ ਆਵਾਜ਼ ਚੱਲ ਗਈ ਸੀ, ਆਵਾਜ਼ ਵਾਪਸ ਆ ਗਈ ਤੇ ਫਿਰ ਫਿਰ ਅਟੈਕ ਹੋ ਗਿਆ ਸੀ।
ਹੂੰ ਫਿਰ ਅਟੈਕ ਹੋ ਗਿਆ।
ਹਾਂਜੀ।
ਅਟੈਕ ਹੋਣ ਤੋਂ ਬਾਅਦ ਫਿਰ ਉਹਨਾਂ ਦੀ ਮੌਤ ਹੋ ਗਈ।
ਹਾਂਜੀ, ਮੰਜੇ ਤੇ ਛੇ ਦਿਨ ਮੰਜੇ ਤੇ ਪਏ ਰਹੇ ਆ ਤੇ ਇੱਕ ਪਾਸਾ ਮਾਰਿਆ ਗਿਆ ਸੀ ਤੇ ਬਾਅਦ ਵਿੱਚ ਰੋਟੀ ਪਾਣੀ ਵੀ ਛੱਡ ਦਿੱਤਾ ਸੀ ਛੇਆਂ ਦਿਨਾਂ ਦੇ ਵਿੱਚ ਵਿੱਚ।
ਹੂੰ ਹੂੰ
ਗ੍ਰੰਥੀ ਸਿੰਘ ਹੀ ਡਿਊਟੀ ਲਾਉਣੀ ਗਏ ਸੀ, ਚਾਰ ਤੋਂ ਛੇ ਡਿਊਟੀ ਲਾ ਲਈ ਆ, ਡਿਊਟੀ ਲਾ ਕੇ ਡਿੱਗ ਪਏ ਆ।
ਹੂੰ ਡਿਊਟੀ ਲਾ ਕੇ ਡਿੱਗ ਪਏ।
ਹਾਂਜੀ, ਮੁੜ ਕੇ ਨਹੀਂ ਉੱਠੇ।
ਤੇ ਤੁਸੀਂ ਦੱਸਿਆ ਪੈਲੀ ਕਿੰਨੀ ਕੁ ਸੀ ਤੁਹਾਡੇ ਕੋਲ ਪਹਿਲਾਂ?
ਪੈਲੀ ਸਾਡੇ ਕੋਲ ਹੈਗੀ ਸੀ, ਇਹ ਤਿੰਨ ਕੁ ਕਿੱਲੇ ਸਾਡੀ ਆਪਣੀ ਸੀ, ਤਿੰਨ ਕਿੱਲੇ ਮੇਰੀ ਤਾਇਆ ਸਹੁਰਾ ਸੀ, ਉਹਨਾਂ ਦੀ ਵੀ ਅਸੀਂ ਠੇਕੇ ਤੇ ਪੈਲੀ ਵਾਹੁੰਦੇ ਸਾਂ।
ਹੂੰ ਹੂੰ ਮਤਲਬ ਛੇ ਕਿੱਲੇ ਪੈਲੀ ਕਰਦੇ।
ਹਾਂਜੀ, ਛੇ ਕਿੱਲੇ ਹੈਗੀ ਸੀ।
ਹੂੰ
ਤਿੰਨ ਕਿੱਲੇ ਉਹ ਸਾਡੇ ਤਾਈ ਜੀ ਦਿੱਲੀ ਰਹਿੰਦੇ, ਉਹਨਾਂ ਦੀ ਉਹਨਾਂ ਦੀ ਵੀ ਹੁਣ ਡੈਥ ਹੋ ਗਈ ਹੈ ਤੇ ਸਾਡੇ ਕੋਲ ਵੀ ਆਪਣੀ ਤਿੰਨ ਕਿੱਲੇ ਹੈਗੇ ਸੀ।
ਹੂੰ ਹੂੰ
ਹੈਗਾ ਸਭ ਕੁਛ ਹੀ, ਥਾਂ ਵੀ ਬਥੇਰਾ ਸੀ, ਬਹੁਤ ਜ਼ਿਆਦਾ ਹੈਗਾ ਸੀ, ਪਰ ਜੋ ਰੱਬ ਨੇ ਜਿੱਥੇ ਰੱਖਣਾ ਹੋਵੇ ਰਹਿਣਾ ਪੈਂਦਾ।
ਹੂੰ ਫਿਰ ਉਹ ਸਾਰਾ ਉਹਨਾਂ ਦੀ ਬਿਮਾਰੀ ਤੇ ਲੱਗ ਗਿਆ, ਪੈਲੀ ਵੀ ਵਿਕ ਗਈ ਤੇ ਘਰ ਬਾਰ ਵੀ ਵਿਕ ਗਿਆ।
ਹਾਂਜੀ। ਹਾਂ, ਪੈਲੀ ਬੰਨਾ ਵੀ, ਹਾਂਜੀ, ਕੁਝ ਬਿਮਾਰੀ ਤੇ ਲੱਗ ਗਿਆ। ਇਸ ਤਰ੍ਹਾਂ ਹੀ ਪਤਾ ਨਹੀਂ ਲੱਗਾ ਜਦੋਂ ਪੁੱਠੀ ਕਿਹਦਾ, ਹਰ ਇੱਕ ਦਾ ਜੀਅ ਕਰਦਾ ਚੰਗਾ ਖਾਣ ਪੀਣ ਨੂੰ, ਆਪਣਾ ਘਰ ਬਾਰ ਹੋਵੇ।
ਹੂੰ
ਜੀਅ ਨਹੀਂ ਕਰਦਾ ਵੀਡੀਓ ਦੇ ਵਿੱਚ ਵੀ ਵੀਡੀਓ ਪਾਉਣ ਨੂੰ, ਪਰ ਮਜਬੂਰੀ ਹੈ, ਬੱਚੇ ਆ, ਖਾਣ ਨੂੰ ਅਕਸਰ ਬੱਚਿਆਂ ਨੇ ਤੇ ਖਾਣਾ ਪੀਣਾ ਹੈ।
ਹੁਣ ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੱਚੇ ਆ।
ਕਿੰਨੀ ਕਿੰਨੀ ਉਮਰ ਉਹਨਾਂ ਦੀ?
ਬੇਟੀ ਦੀ ਹੈਗੀ ਇੱਕੀ ਸਾਲ, ਇੱਕ ਛੋਟਾ ਬੇਟਾ ਹੈ, ਉਹ ਅੱਠ ਸਾਲ ਦਾ ਹੈ।
ਹੂੰ ਹੂੰ ਤੇ ਕੰਮ ਕੁਮ ਕੋਈ ਕਰਦਾ ਕੋਈ ਕ- ਕਮਾਉਣ ਜੋਗਾ?
ਨਹੀਂ, ਹਜੇ ਉਹਨੇ ਕਮਾਉਣ ਜੋਗੇ ਹਜੇ ਕਿੱਥੇ, ਵਿਚਾਰੇ ਪੜ੍ਹਦੇ ਆ ਹਜੇ, ਪੜ੍ਹਾਈ ਪੜ੍ਹਾਉਣ ਡਈ ਆ ਵੀ ਚਲੋ ਕਿਸੇ ਨਾ ਕਿਸੇ ਤਰ੍ਹਾਂ ਪੜ੍ਹ ਜਾਣਗੇ, ਆਪਦੇ ਪੈਰਾਂ ਸਿਰ ਖੜੇ ਹੋ ਜਾਣਗੇ।
ਹੂੰ। ਹੁਣ ਬੇਟੀ ਕਿੱਥੇ ਹੈ ਬੇਟੀ?
ਬੇਟੀ ਕਾਲਜ ਜਾਂਦੀ ਹੈ।
ਕਾਲਜ ਜਾਂਦੀ ਹੈ?
ਹਾਂਜੀ, ਉਹਦੀ ਟੀਚਰ ਪੜ੍ਹਾਉਂਦੀ ਉਹਨੂੰ।
ਉਹਦੇ ਟੀਚਰ ਉਹਨੂੰ ਪੜ੍ਹਾ ਰਹੇ ਆ।
ਹਾਂਜੀ।
ਠੀਕ ਹੈ।
ਹਾਂਜੀ।
ਉਹ 'ਚ ਤੁਹਾਡਾ ਕੋਈ ਖਰਚਾ ਨਹੀਂ ਆ ਰਿਹਾ?
ਨਹੀਂ ਨਹੀਂ।
ਤੇ ਹੁਣ ਕੀ ਸੰਗਤ ਕੋਲੋਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੋ ਕਰਦੀ ਹਾਂ, ਇੱਕ ਤੇ ਮੇਰੀ ਵੀ ਮਾਲੀ ਸਹਾਇਤਾ ਤੇ ਇੱਕ ਮੈਂ ਵੀ ਜਿਹੜਾ ਆਪਣੇ ਬੱਚਿਆਂ ਨੂੰ ਪੜ੍ਹਾ ਸਕਾਂ, ਉਹਨਾਂ ਨੂੰ ਆਪਦੇ ਕੰਮਾਂ ਕਾਰਾਂ 'ਤੇ ਲਾ ਸਕਾਂ, ਤੇ ਦੂਜਾ ਮੈਨੂੰ ਆਪਣਾ ਘਰ ਚਾਹੀਦਾ। ਮੈਂ ਕਿਰਾਏ 'ਤੇ ਰਹਿੰਦੀ ਹਾਂ ਤੇ ਇਹ ਵੀ ਉਹਨਾਂ ਨੇ ਮਾਰਚ ਦੇ ਵਿੱਚ ਸ਼ਾਇਦ ਮਾਲਕ ਮਕਾਨ ਨੇ ਆ ਜਾਣਾ ਹੈ ਤੇ ਉਹਨਾਂ ਨੇ ਉਠਾ ਦੇਣਾ ਮੈਨੂੰ।
ਹੂੰ ਹੂੰ ਤੇ ਘਰ ਦਾ ਕਿਰਾਇਆ ਕਿੰਨਾ ਦਿੰਦੇ ਆ?
ਘਰ ਦਾ ਕਿਰਾਇਆ ਮੈਂ ਦੋ ਹਜ਼ਾਰ ਰੁਪਈਆ ਹੈ।
ਦੋ ਹਜ਼ਾਰ ਰੁਪਏ ਮੰਥਲੀ?
ਹਾਂਜੀ।
ਹੂੰ।
ਮੰਗਦੇ ਜ਼ਿਆਦਾ ਹੀ, ਮੈਂ ਦੋ ਹੀ ਦਿੰਦੀ ਹਾਂ।
ਦੋ ਹਜ਼ਾਰ ਦਿੰਦੇ?
ਕਿਉਂ ਤਿੰਨ ਹਜ਼ਾਰ ਰੁਪਈਆ ਮੇਰੀ ਪੈਨਸ਼ਨ ਆਉਂਦੀ ਆ, ਹੋਰ ਕੋਈ ਕਮਾਈ ਦਾ ਸਾਧਨ ਹੈ ਨਹੀਂ। ਮਾੜਾ ਮੋਟਾ ਮੈਂ ਕੰਮ ਮਸ਼ੀਨ ਦਾ ਕਰਦੀ ਹਾਂ।
ਮਸ਼ੀਨ ਸਿਲਾਈ ਕਰਦੇ ਹੋ?
ਆਪ ਹਾਂਜੀ, ਆਪ ਵੀ ਮੈਂ ਬਿਮਾਰ ਸ਼ਿਮਾਰ ਰਹਿੰਦੀ ਹਾਂ।
ਹੂੰ ਹੂੰ।
ਤੇ ਦੋ ਹਜ਼ਾਰ ਰੁਪਈਆ ਕਿਰਾਇਆ ਮਸਾਂ ਹੀ ਦੇਣਾ ਔਖਾ ਹੈ। ਤਿੰਨ ਹਜ਼ਾਰ ਰੁਪਈਆ ਪੈਨਸ਼ਨ ਆ, ਉਹਦੇ 'ਚੋਂ ਸਿਰਫ ਮੈਨੂੰ ਹਜ਼ਾਰ ਰੁਪਈਆ ਬਚਦਾ ਹੈ।
ਔਖਾ ਹੋ ਜਾਂਦਾ। ਹੂੰ ਹੂੰ
ਬਾਕੀ ਇਸ ਤਰ੍ਹਾਂ ਹੀ ਭੈਣ ਭਰਾਵਾਂ ਕਈ ਸਪੋਰਟ ਕਰ ਦਿੰਦੇ ਆ ਸੌਦੇ ਪੱਤੇ ਤੋਂ, ਇਸੇ ਤਰ੍ਹਾਂ ਹੀ।
ਹੂੰ। ਤੇ ਜਿਸ ਤਰ੍ਹਾਂ ਮਤਲਬ ਅਹ, ਘਰ ਦਾ ਗੁਜ਼ਾਰਾ ਹੁਣ ਬਹੁਤ ਔਖਾ ਚੱਲ ਰਿਹਾ ਹੈ ਨਾ, ਦੋ ਹਜ਼ਾਰ ਰੁਪਈਆ ਕਿਰਾਇਆ ਵੀ ਤੁਸੀਂ ਦਿੰਦੇ ਹੋ ਤੇ ਬੱਚੇ ਵੀ ਅਜੇ ਕਮਾਉਣ ਯੋਗ ਨਹੀਂ ਹੈਗੇ।
ਬਹੁਤ ਔਖਾ ਹੈ। ਹਾਂਜੀ।
ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਹੈਗਾ ਜਿੱਥੇ ਕੋਈ ਤੁਹਾਡੀ ਹੈਲਪ ਹੋ ਸਕੇ, ਸੰਗਤ ਤੁਹਾਡੇ ਨਾਲ ਕੰਟੈਕਟ ਕਰ ਸਕੇ?
ਹਾਂਜੀ, ਉਹ ਮੇਰੇ ਬੇਟੇ ਦਾ ਹੈ, ਉਹ ਦੇ ਦਿਓ।
ਆਹ ਨੰਬਰ ਦੇ ਦਿਓ ਕੋਈ।
ਹਾਂਜੀ।
ਬੋਲ ਦਿਓ ਨੰਬਰ।
ਮੇਰੇ ਬੇਟੇ ਦਾ ਨੰਬਰ ਹੈਗਾ ਵਾ ਨੱਬੇ ਪੰਜ ਅਠਾਹਠ ਇਕੱਤੀ ਸੱਤ ਉਨਤਾਲੀ।
ਹੂੰ। ਦੁਬਾਰਾ ਬੋਲ ਦਿਓ।
ਨੱਬੇ ਪੰਜ ਅਠਾਹਠ ਇਕੱਤੀ ਸੱਤ ਉਨਤਾਲੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ ਹਾਂਜੀ।
ਸੋ ਦੋਸਤੋ, ਇਹ ਅ, ਗ੍ਰੰਥੀ ਸਿੰਘ ਦਾ ਪਰਿਵਾਰ ਹੈ ਤੇ ਆ ਜਿਹੜੇ ਘਰ ਵਿੱਚ ਮੈਂ ਖੜਾ, ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ ਗਾ। ਮੈਂ ਪਹਿਲਾਂ ਵੀ ਦੱਸਿਆ ਕਿ ਇਹ ਘਰ ਵੀ ਕਿਰਾਏ ਤੇ ਹੈ। ਤੇ ਇਹ ਸਾਡੇ ਵਾਸਤੇ ਨਾ ਇੱਕ ਨਮੋਸ਼ੀ ਦੀ ਗੱਲ ਹੈ ਕਿ ਸਾਡੇ ਪਾਠੀ ਸਿੰਘਾਂ ਦਾ ਇਹ ਹਾਲਾਤ ਨੇ, ਕਿਉਂਕਿ ਅ, ਸਾਨੂੰ ਕੋਈ ਖੁਸ਼ੀ ਨਹੀਂ ਹੋ ਰਹੀ ਇਹ ਵੀਡੀਓ ਬਣਾਉਣ ਲੱਗਿਆ। ਦੁੱਖ ਬਹੁਤ ਹੈ ਕਿ ਐਡੀ ਵੱਡੀ ਸਾਡੀ ਸਰਮਾਇਆ ਹੋਵੇ, ਸਾਡੇ ਕੌਮ ਦੇ ਹੀਰੇ ਹੋਣ, ਇੰਨਾ ਅਸੀਂ ਦਾਨ ਪੁੰਨ ਕਰਦੇ ਹਾਂ, ਵੱਡੇ ਵੱਡੇ ਅਸੀਂ ਲੰਗਰ ਲਾਉਂਦੇ ਹਾਂ, ਹਨਾ, ਵੱਡੇ ਵੱਡੇ ਅਸੀਂ ਸਮਾਗਮ ਕਰਾਉਂਦੇ ਹਾਂ। ਅੱਜ ਸਿੱਖ ਕੌਮ ਨੂੰ ਹਮੇਸ਼ਾ ਹੀ ਲੋਕ ਇਸ ਕਰਕੇ ਜਾਣਦੇ ਆ ਕਿ ਇਹ ਸਿੱਖ ਕੌਮ ਐਸੀ ਕੌਮ ਹੈ ਕਿ ਜਿਹੜੀ ਲੋਕਾਂ ਨੂੰ ਅ, ਭੋਜਨ ਦਿੰਦੀ ਹੈ। ਪਰ ਜਦੋਂ ਇਹਦੇ ਆਪਣੇ ਪ੍ਰਚਾਰਕ ਜਾਂ ਆਪਣੇ ਇਹਦੇ ਗ੍ਰੰਥੀ ਸਿੰਘਾਂ ਦੇ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਹੋਣ ਤੇ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਸੁਹਿਰਦ ਹਾਂ? ਤੇ ਜੇ ਅਸੀਂ ਇਹਨਾਂ ਪਰਿਵਾਰਾਂ ਦੀ ਬਾਂਹ ਫੜੀਏ, ਆਪਣਿਆਂ ਦੀ ਬਾਂਹ ਫੜੀਏ, ਤੇ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਵੀ ਆਪਾਂ ਸਮੇਂ ਦਾ ਹਾਣੀ ਜਿਹੜਾ ਉਹ ਬਣਾ ਸਕਦੇ ਹਾਂ। ਸੋ ਇਸ ਗਰੀਬ ਪਰਿਵਾਰ ਦੀ ਮੈਂ ਅੱਜ ਵੀਡੀਓ ਇਸ ਕਰਕੇ ਬਣਾਈ ਹੈ, ਸਾਨੂੰ ਕੋਈ ਖੁਸ਼ੀ ਨਹੀਂ ਹੋ ਰਹੀ ਵੀਡੀਓ ਬਣਾਉਂਦਿਆਂ, ਪਰ ਕਿਉਂਕਿ ਸਾਡੇ ਵਿੱਚ ਨਾ ਇੱਕ ਮਾਨਸਿਕਤਾ ਹੋ ਗਈ ਹੈ, ਜਿੰਨਾ ਚਿਰ ਕੋਈ ਰੋ ਕੇ ਦੱਸਦਾ ਨਹੀਂ ਨਾ ਵੀ ਮੇਰੇ ਹਾਲਾਤ ਆ ਨੇ, ਓਨਾ ਚਿਰ ਅਸੀਂ ਕਿਸੇ ਦੀ ਮਦਦ ਕਰਨ ਨੂੰ ਤਿਆਰ ਨਹੀਂ ਹੁੰਦੇ। ਪਿੱਛੇ ਜਿਹੇ ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਵਾਇਰਲ ਹੋਈ, ਜਿਹੜਾ ਉਹ ਬੱਚਾ ਕਹਿ ਰਿਹਾ ਸੀ ਕਿ ਮਾਸਟਰ ਨੇ ਪੁੱਛਿਆ ਕਿ ਭਾਈ ਤੂੰ ਕੁਝ ਖਾ ਕੇ ਨਹੀਂ ਆਇਆ, ਤਾਂ ਉਹ ਕਹਿੰਦਾ ਘਰ ਆਟਾ ਹੈ ਨਹੀਂ ਸੀ। ਜਦੋਂ ਇਹ ਵੀਡੀਓ ਇੰਨੀ ਕੁ ਕਲਿੱਪ ਵਾਇਰਲ ਹੋਈ ਤੇ ਅੱਜ ਸਮਾਜ ਸੇਵੀ ਵੀਰਾਂ ਨੇ, ਸਾਡੇ ਪੰਜਾਬੀਆਂ ਨੇ, ਜਥੇਬੰਦੀਆਂ ਨੇ ਉਹਦੇ ਘਰ ਵਿੱਚ, ਘਰ ਵੀ ਉਹਦਾ ਕਹਿੰਦੇ ਬਣ ਰਿਹਾ ਤੇ ਕੁਝ ਲੋਕਾਂ ਨੇ ਉਹਨੂੰ ਦਾਨ ਪੁੰਨ ਵੀ ਕੀਤਾ ਤੇ ਬਹੁਤ ਸੋਹਣਾ ਹੋ ਗਿਆ। ਉਸ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਸੁਧਰ ਗਏ। ਖੁਦ ਲੀਡਰ ਸਾਹਿਬਾਨ ਵੀ ਉਹਦੇ ਘਰ ਪਹੁੰਚੇ ਤੇ ਪਰਿਵਾਰ ਨੇ ਨੌਕਰੀ ਦੀ ਵੀ ਮੰਗ ਕੀਤੀ ਤੇ ਪਤਾ ਨਹੀਂ ਹੁਣ ਨੌਕਰੀ ਮਿਲੀ ਜਾਂ ਨਹੀਂ ਮਿਲੀ, ਇਹ ਵੱਖਰੀ ਵਿਸ਼ਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਆਓ ਯਾਰ ਆਪਣਿਆਂ ਦੀ ਬਾਂਹ ਫੜੀਏ। ਅਸੀਂ ਬੜੇ ਵੱਡੇ ਲੰਗਰ ਲਾ ਲਏ, ਸੜਕਾਂ ਤੇ ਲੰਗਰ ਲਾਉਂਦੇ ਆ, ਵੱਡੇ ਵੱਡੇ ਸਮਾਗਮ ਕਰਾਉਂਦੇ ਆ, ਪਰ ਜਿੱਥੇ ਲੰਗਰ ਦੀ ਲੋੜ ਹੈ ਨਾ, ਉਹ ਜ਼ਰੂਰ ਧਿਆਨ ਦਿਆ ਕਰੋ। ਇਹ ਇੱਕ ਗ੍ਰੰਥੀ ਸਿੰਘ ਦਾ ਪਰਿਵਾਰ ਹੈ ਤੇ ਤਿੰਨ ਬੱਚੇ ਨੇ ਭੈਣ ਦੇ। ਹੁਣ ਬੱਚੇ ਇੱਥੇ ਘਰ ਵਿੱਚ ਨਹੀਂ, ਬੱਚੇ ਸਕੂਲ ਗਏ ਨੇ। ਬੇਟੀ ਜਿਹੜੀ ਉਹ ਕਾਲਜ ਜਾਂਦੀ ਹੈ ਤੇ ਕਾਲਜ ਵਾਲੇ ਉਸ ਬੱਚੀ ਦੀ ਫੀਸ ਜਿਹੜੀ ਤਾਰ ਕੇ ਉਹਨੂੰ ਪੜ੍ਹਾ ਰਹੇ ਨੇ, ਕਿਉਂਕਿ ਗ੍ਰੰਥੀ ਹੋਣ ਦੇ ਨਾਤੇ। ਸੋ ਇਹ ਪਰਿਵਾਰ ਦੇ ਹਾਲਾਤ ਅੱਜ ਦੇ ਅਸੀਂ ਤੁਹਾਨੂੰ ਦਿਖਾਏ ਆ। ਇਹਨਾਂ ਦਾ ਮੋਬਾਈਲ ਨੰਬਰ ਜਿਹੜਾ ਅਸੀਂ ਬੋਲ ਦਿੱਤਾ ਵਾ ਭੈਣ ਨੇ, ਤੇ ਨਾਲ ਹੀ ਆਪਾਂ ਉਹਨਾਂ ਨੂੰ ਮੈਂਸ਼ਨ ਵੀ ਕਰ ਦਿਆਂਗੇ, ਉੱਪਰ ਸਕਰੀਨ ਤੇ ਚਲਾ ਵੀ ਦਿਆਂਗੇ। ਤੇ ਜ਼ਰੂਰ ਖੁਦ ਤੁਸੀਂ ਆਪ ਮਦਦ ਕਰਨੀ। ਮੈਂ ਪਹਿਲਾਂ ਵੀ ਕਿਹਾ ਕਿ ਸਾਡੀ ਕੋਈ ਸੰਸਥਾ ਨਹੀਂ ਹੈ, ਨਾ ਕੋਈ ਸਾਡਾ ਐਨ ਜੀ ਓ ਹੈ, ਸਿਰਫ ਇੱਕ ਇਨਸਾਨੀਅਤ ਦੇ ਨਾਤੇ ਅਸੀਂ ਇਹ ਵੀਡੀਓ ਸੰਗਤ ਦੀ ਝੋਲੀ ਪਾ ਰਹੇ ਹਾਂ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਸੁਧਰ ਸਕਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।